יהודיਆਂ ਦਾ ਰੈਬਰੀ ਪੁਰਸ਼ ਜੋ 3500 ਸਾਲ ਪਹਿਲੇ ਅੰਦਾਜ਼ਨ ਹੋਇਆ ਹੈ ਕੋਹ ਤੂਰ ਕੋ ਕਹਿੰਦੇ ਨੇ ਪਹਾੜ ਨੂੰ ਕਿ ਪਹਾੜ ਦਾ ਨਾਮ ਸੀ ਤੂਰ ਉਸ ਤੇ ਚੜ ਕੇ ਰੋਜ਼ ਇਬਾਦਤ ਕਰਦਾ ਸੀ ਬੰਦਗੀ ਕਰਦਾ ਸੀ ਮੁਹੰਮਦ ਸਾਹਿਬ ਵੀ ਇੱਕ ਪਹਾੜ ਤੇ ਜਾਂਦੇ ਸਨ ਗਾਰ ਅਜੇ ਵੀ ਬਣੀ ਹੋਈ ਏ ਹੁਣ ਉੱਥੇ ਤੱਕ ਸਾਊਦੀ ਅਰਬ ਦੀ ਗਵਰਨਮੈਂਟ ਨੇ ਬਕਾਇਦਾ ਸੜਕ ਬਣਾ ਦਿੱਤੀ ਏ ਟਨਲ ਬਣਾ ਦਿੱਤੀ ਏ ਸੁਰੰਗ ਬਣਾ ਦਿੱਤੀ ਹੈ 8-10 ਮੀਲ ਦੀ ਵਾਟ ਕਰਕੇ ਯਾਤਰੀਆਂ ਨੂੰ ਜਾਣਾ ਪੈਂਦਾ ਸੀ ਹਾਜੀਆਂ ਨੂੰ ਹੁਣ ਸਿਰਫ 3 ਮੀਲ ਦਾ ਰਸਤਾ ਰਹਿ ਗਿਆ ਜਿੱਥੇ ਬੈਠ ਕੇ ਮੁਹੰਮਦ ਸਾਹਿਬ ਬੰਦਗੀ ਕਰਦੇ ਸਨ ਅੱਲਾਹ ਦਾ ਜਪ ਕਰਦੇ ਸਨ ਪਹਾੜ ਮੈਂ ਹੈਰਾਨਾ ਪਛੋਖੜ ਜੀਵਨ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਹਿਮਕੁੰਡ ਨੂੰ ਚੁਣਿਆ ਪਹਾੜ ਭਾਰਤ ਦੇ ਚੋਟੀ ਦੇ ઋષਿਮੁਨੀ 90 ਫਸਦੀ ਪਹਾੜਾਂ ਤੇ ਜਬ ਤਬ ਕਰਦੇ ਰਹੇ ਜ਼ਮੀਨ ਤੋਂ ਥੋੜਾ ਜਿਹਾ بلند ਉੱਠ ਕੇ ਕੁਛ ਨਾ ਕੁਛ ਮਦਦ ਮਿਲਦੀ ਹੋਵੇਗੀ ਖੈਰ ਇਸ ਦੀ ਲੰਕਾਈ ਤੇ ਮੈਂ ਨਾ ਜਾਵਾਂ ਕੋ ਤੂਰ ਤੇ ਜਾਂਦਾ ਸੀ ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਬੇਡਾਂ ਸਨ ਜੰਗਲ 'ਚ ਰੰਦਾ ਸੀ ਜੰਗਲ 'ਚ ਹੀ ਰਹਿੰਦਾ ਸੀ ਬੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲ 'ਚ ਹੀ ਰਹਿ ਜਾਣਾ ਹੈ ਬਸ ਕੰਡੇ ਨਾਲ ਇੱਕ ਵਾੜ ਜਿਹਾ ਬਣਾਈ ਹੋਈ ਸੀ ਚਾਰੋਂ ਪਾਸੇ ਜਿਹਦੇ 'ਚ ਬੇਡਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਬਾਰਸ ਹੋ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖਣਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇਡਾ ਨੂੰ ਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੂੰ ਬੇਡਾ ਨੂੰ ਵੀ ਨਾਲ ਲੈ ਗਿਆ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਈਸ ਭਾਉ ਕਥਾ ਕਰਨ ਵਾਲਾ ਰੱਬ ਦੀ ਗੱਲ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਨੂੰ ਯਾਦ ਕਰਦੇ ਨ ਕੋਈ ਇਸ ਆਯਾਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਉਂ ਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੀਰ ਉਹਦਾ ਕੋਈ ਸ਼ਰੀਰ ਨਹੀਂ ਹੈ ਹੱਸ ਪਿਆ ਤੇ ਆਯਾਲੀ ਪੇਡਾਂ ਨੂੰ ਵਾਪਸ ਲੈ ਆ ਉੱਥੇ ਕਹਿੰਦੇ ਲੈ ਖੁਦਾ ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਵਾਰ ਪਤਾ ਚੱਲੇ ਤੂੰ ਮੇਰੇ ਵਰ ਗਈ ਹੈ ਸਾਡਾ ਵੀ ਕੋਈ ਘਰਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚੱਲੋਂ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਹੈ ਕਿਸ ਹੀ ਕੋਈ ਕੋਏ ਮੰਜ ਨਿਮਾਣੀ ਇਕ ਤੋਂ ਇੱਥੋਂ ਇਸ ਨੇ ਫਰਿਆਦ ਕੀਤੀ ਤੇ ਪ੍ਰਭੂ ਹੈ خدا ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਨਾ ਕੋਈ ਭੈਣ ਹੈ ਨਾ ਕੋਈ ਭਰਾ ਹੈ ਨਾ ਮਾਤਾ ਨਾ ਪਿਤਾ ਕੋਈ ਸੰਤਾਨ ਨਹੀਂ ਕੋਈ ਪਤਨੀ ਨਹੀਂ ਕੋਈ ਮਾਹ ਬਾਪ ਨਹੀਂ ਕੁਛ ਵੀ ਨਹੀਂ ਕਲੇ ਅੱਜ ਪਤਾ ਚੱਲਿਆ ਤੋ ਵੀ ਕੱਲ੍ਹ ਤੋ ਵੀ ਕੱਲ੍ਹ ਲਾਸ਼ ਰੇਕ ਹੈ ਇਹ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੋਇਆ ਹੈ ਐ ਖੁਦਾ ਬਹੁਤ ਖੁਸ਼ ਹੋਇਆ ਅੱਜ ਪਹਿਲੀ ਦਫਾ ਪਤਾ ਚੱਲਿਆ ਤੋ ਮੇਰੀ ਦਫ ਮੇਰੀ ਤਰ ਪਤਾ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇ ਆ ਚੁਕੀ ਸੀ ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਡਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਤੇ ਐ ਹੁਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੋਂ ਤੇ ਤੂੰ ਰਾਜ ਜਾਏਗਾ ਫਿਰ ਮੈਂ ਬਾਦ ਵਿੱਚ ਪੀਵਾਂਗਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅਜ ਤੱਕ ਦੁਨੀਆ ਪਰਮਾਤਮਾ ਦੀ ਸਿਫਤaccompl ਸਲਾਹ ਕਰਦੀ ਰਹੀ ਉਹਦੇ ਗੁਣਾ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਵਿੱਚ ਕਿਸ ਤਰ੍ਹਾਂ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਪਿਆ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੂਬੀਆਂ ਨੇ ਪਰ ਮੇਰੀਆਂ ਖੂਬੀਆਂ ਸੁਣ ਲੈ ਤੇਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਮੈਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ ਹੇ ਖੁਦਾ ਇੱਕ ਹੋਰ ਵੀ ਖੂਬੀ ਹੈ ਮੈਨੂੰ ਮੇਰੇ ਕੋਲ ਤੇਰੇ ਕੱਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਦਾਗਾ ਵੀ ਹੈ ਮੈਂ ਰੱਖਿਆ ਹੋਇਆ ਤੇਰੇ ਕਪੜੇ ਸੀਦਿਆਂਗਾ ਫਿਰ ਹੋਰ ਵੀ ਸੁਣ ਲੈ ਖੁਦਾ ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਤ ਆਉਂਦੀ ਹੈ ਤੂੰ ਆਹ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਸੀਹਾਂਗਾ اے ਖੁਦਾ ਤੂੰ ਆਹ ਤੇ ਸਹੀ ਜੇ ਕਿਦਰੇ ਤੈਨੂੰ ਥਕੇਮਾ ਹੋਵੇ ਤੇ ਮੈਨੂੰ ਮੁਠੀ ਚਾਪੀ ਕਰਨ ਦੀ ਵੀ ਬੜੀ ਵਧੀਆ ਜਾਤ ਆਉਂਦੀ ਹੈ ਮੈਂ ਤੇਰਾ ਥਕੇਮਾ ਲਾ ਦੇਵਾਂਗਾ ਤੇ ਕਿਧਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਵਾਂਗਾ حضرت موسی ਲੰਘਿਆ ਜਾ ਰਿਹਾ ਸੀ ਉਹਨੇ ਇਹ ਬੋਲ ਸੁਣੇ ਪਹਿਲੀ ਵਾਰ ਸੁਣੇ ਵੀ ਕੋਈ ਮਨੁੱਖ ਖੁਦਾ ਦੇ ਸਾਹਮਣੇ ਆਪਣੇ ਗੁਣਾ ਨੂੰ ਰੱਖ ਰਿਹਾ ਹੈ ਔਰ ਉਹ ਜੋ ਫਰਿਆਦ ਕਰ ਰਿਹਾ ਸੀ ਤਰਲੇ ਲੈ ਰਿਹਾ ਸੀ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ مولانا ਰੂਮ ਨੇ ਮਸਨ ਵੀਰ ਦੇ ਚ ਦਰਜ ਕੀਤਾ ਤੂ ਕੋ ਜਾਈ ਤਾ ਸ਼ਮਮਮ ਚਾਕਰਤ ਇਹ ਖੁਦਾ ਤੂ ਕਿਥੇ ਹੈ ਮੈਂ ਤੇਰੀ ਚਾਕਰੀ ਕਰਨੀ ਹੈ ਤੇਰੀ ਨੌਕਰੀ ਕਰਨੀ ਹੈ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਹੈ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਤੇਰੇ ਗੁਣਾਂ ਦਾ ਮੈਨੂੰ ਪਤਾ ਕੋਈ ਨਹੀਂ ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਐ ਤੂੰ ਆਪਾਂ ਵੀ ਲਾ ਸ਼ਰੀਕ ਐ ਸਾਡਾ ਕੋਈ ਸ਼ਰੀਕ ਨਹੀਂ ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਐ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ ਕੋਈ ਨਹੀਂ ਤੇ ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਬਣਾਈ ਹੈ ਤੂੰ ਮੇਰੀਆਂ ਖੂਬੀਆਂ ਸੁਣ ਲੈ ਬਾਕੀ ਮੈਨੂੰ ਕੁਝ ਨਹੀਂ ਪਤਾ ਤੂ ਕੋ ਜਾਈ ਤਾ ਸ਼ਵੰਮਮ ਚਾਕਰੰ ਮੋਲਾਨਾ ਰੌਮ ਨੇ ਲਿਖਿਆ ਇਸ ਤਰ੍ਹਾਂ ਦੀ ਜਦ ਉਸ ਨੇ ਉੱਚੀ ਫਰਿਆਦ ਕੀਤੀ ਤੂ ਕੋ ਜਾਈ ਤੂ ਕਿਥੇ ਹੈ ਤੂ ਕੋ ਜਾਈ ਤਾ ਸ਼ਵੰਮਮ ਚਾਕਰਦ ਮੈਂ ਤੇਰੀ ਚਾਕਰੀ ਕਰਨੀ ਹੈ ਮੈਂ ਤੇਰਾ ਗੁਲਾਮ ਬਣਨਾ ਮੈਂ ਤੇਰੀ ਸੇਵਾ ਕਰਨੀ ਹੈ ਕੰਨ ਨੇ ਹਜ਼ਰਤ موسی ਨੂੰ ਕਰੋਧ ਚੜਿਆ ਉਹਨੇ ਦੋ ਥੱਪੜ ਖਿੱਚ ਕੇ ਉਸਨੇ ਮਾਰੇ ਖੁਦਾ ਨੂੰ ਤਾਪ ਚੜਦਾ ਤੂੰ ਦਵਾਈ ਘੋਟ ਕੇ ਪਿਲਾਏਗਾ ਉਹਦੇ ਕੱਪੜੇ ਪਾਟਦੇ ਨੇ ਤੂੰ ਸਿਧੇ ਆਗਾ ਉਹਦੀ ਜੁੱਤੀ ਪਾੜਦੀ ਹੈ ਮੂਰਖ ਤੇ ਨੂੰ ਇਤਨੀ ਵੀ ਸਮਝ ਨਹੀਂ ਖੁਦਾ ਕੀ ਹੈ ਉਹ ਤੇ ਵਿਆਪਕ ਸਤਾ ਇੱਕ ਮਹਾਨ ਸ਼ਕਤੀ ਹੈ ਪੈਨੂ ਕੱਖ ਨਹੀਂ ਸਮਝ ਫਿਰੇ ਸ਼ਬਦ ਨਾ ਬੋਲੇ ਚਲਾ ਗਿਆ ਕੋਹ ਤੂਰ ਤੇ ਰੋਣ ਲੱਗ ਪਿਆ ਆਇਆ ਲਈ ਕਹਿੰਦਾ ਸਾਰੇ ਜਹਾਨ ਦੇ ਵਿੱਚ ਇੱਕ ਤੋ ਹੀ ਤੇ ਸੀ ਉਹ ਵਾਇਜ਼ ਕਹਿੰਦਾ ਸੀ ਮੇਰੇ ਵਰਗਾ ਹੈ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਉਹ ਨਹੀਂ ਜੁੜੇਗਾ ਸੰਬੰਧ ਕਿਆ ਕੋਈ ਗੁਰੂ ਵਰਗਾ ਬਣੇ ਕਿਆ ਗੁਰੂ ਨੂੰ ਆਪਣੇ ਵਰਗਾ ਬਣਾਇਆ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤਾਂ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪਏਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੇ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋਕੇ ਇਕ ਤੂੰ ਹੀ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਹੈ ਇਹ پیغمبر ਕਹਿੰਦਾ ਤੂੰ ਮੇਰੇ ਵਰਗਾ ਨਹੀਂ ਹੈ ਜ਼ਾਰ-ਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਧਰੀਆਂ ਦੀ ਧਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਾਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਚੋਟ ਲੱਗੀ ਕੋ ਤੂਰਤੇ ਬੈਠਦੇ ਹਾਂ موسی ਹਮੇਸ਼ਾ ਜੁੜ ਜਾਂਦਾ ਸੀ ਇੱਕੋ ਹੀ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਰ ਨੂੰ ਆ ਗਈ ਾਰੇ ਟੁੱਟਦੇ ਟੁੱਟਦੇ ਖਿਸਕਣ ਲੱਗ ਪਏ ਨੇ ਪ੍ਰਭਾਵਤ ਹੋ ਗਈ ਲੇਕਿਨ ਮੂਸਾ ਦਾ ਮਨ ਨਹੀਂ ਜੁੜਿਆ ਫਰਿਆਦ ਕੀਤੀ ਮੂਸਾ ਨੇ ਐ ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਤੇ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਹੈ ਇਸ ਚੱਕਰ 'ਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੌਨ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀਂ ਥੋੜੀ ਬਣਾਣਾ ਉਹ ਸਾਡੇ ਹੱਥ 'ਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੌਨ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਹਾਂ ਗੁਰਦੁਆਰੇ ਆਣਾ ਸਤ ਸੰਗ ਕਰਨਾ ਬਾਣੀ ਜਪਣਾ ਵਾਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਅੰਮ੍ਰਿਤ ਵੇਲੇ ਉਠਣਾ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਉਹਤੇ ਉਹਦੀ ਰਹਿਮਤ ਹੈ ਮਨੁੱਖ ਦੇ ਵਸ ਦੀ ਗੱਲ ਨਹੀਂ ਹੈ ਹੀ ਨਹੀਂ ਇਸ ਚੱਕਰ 'ਚ ਨਾ ਪੈਣਾ ਇਹ ਉਹਦੀ ਰਹਿਮਤ ਹੈ موسی ਕਹਿੰਦਾ ਸੀ اے ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਆਜ ਮੇਰਾ ਮਨ ਕੋਨੇ ਜੁੜਿਆ ਤੇਰੇ ਅਲਹਾਮ ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹਾਮ ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵੀ ਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਕਿਉਂਕਿ ਤੋੜ ਕੇ ਰੱਖ ਦਿੱਤਾ ਹੈ। ਭਾਵੇਂ ਉਹ ਨਾ ਸਮਝ ਸੀ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ। ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰੱਖ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ। ਇੱਕ ਗੱਲ ਹੋਰ ਵੀ ਅਰਜ਼ ਕਰਦੇ ਆਂ। اگر منخ چتر چلاک نہیں ہے تو سنسار دیچ کامیاب نہیں ہو سکے گا پر منک بھولا نہیں ہے دھرم دی دنیا جی کامیاب نہیں ہو سکے گا چلاک بندے دی دھرم دنیا چ جی نہیں چل دی بھولا با سنسار دیچ نہیں چل دا کبیر چلتا کبھی کہ آئی نہ چتر بھوج پائیے رے جن من ما دو سیون گرو نانک دیو جی مہاراج کہ ਸੇ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲਦਾ ਨਾ ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨਾ ਕੰਮ ਕਿਤਨੀ ਚਤਰਾਈ ਇਕੱਠੀ ਕਰ ਲੈ ਕਿਤਨਾ ਪਾਰ ਦਾ ਗਿਆਨ ਇਕੱਠਾ ਕਰ ਲੈ ਕਿਤਨੀ ਸਿਆਣਪ ਇਕੱਠੀ ਕਰ ਲੈ ਕਿਤਨਾ ਤੂੰ ਚਰਾਹਤ ਹੋ ਜਾਏ ਹਾਜ਼ਰ ਜਵਾਬ ਹੋ ਜਾਏ ਪ੍ਰਮਾਤਮਾ ਦੀ ਦੁਨੀਆ 'ਚ ਨਹੀਂ ਚੱਲਦੀ ਉੱਥੇ ਤੇ ਭੋਲਾਵਾ ਚੱਲਦਾ ਹੈ ਮਾਸੂਮੇ ਚੱਲਦੀ ਹੈ ਉੱਥੇ ਤੇ ਸ਼ਰਧਾ ਕਮ ਆਉਂਦੀ ਹੈ। ਉੱਥੇ ਤੇ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮ ਆਉਂਦਾ ਹੈ। ﺍﻟहाम ਹੋਇਆ ਤੂ ਬਰਾਏ વસલ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੈਨੂੰ ਮੈਂ ਭੇਜਿਆ ਸੀ ਜਗਤ ਦੇ ਵਿੱਚ ਲੋਕਾਂ ਦੇ ਦਿਲ ਜੋੜਨ ਵਾਸਤੇ ਪਰ ਤੂੰ ਤੇ ਇੱਕ ਜੁੜੇ ਨੂੰ ਤੋੜ ਗਿਆ ਤੇ ਉਹ ਜਿਹੜੇ ਗੁਣ ਆਪਣੇ ਦੱਸਦਾ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਤੂੰ ਤੇ ਤੋੜ ਕੇ ਰੱਖ ਦਿੱਤਾ ਜਾ ਹੁਣ ਤੂੰ ਮੇਰੇ ਨਾਲ ਤਾਂ ਜੁੜ ਸਕੇਗਾ ਪਹਿਲੇ ਉਹਨੂੰ ਜੋੜ ਕੇ ਆ ਉਹਨੂੰ ਜਾ ਕੇ ਖੈ ਖੁਦਾ ਤੇਰੇ ਵਰਗਾ ਹੀ ਹੈ ਇਤਿਹਾਸ ਹੈ موسی ਵਾਪਸ ਆਇਆ ਉਹਦੇ ਪੈਰੀਂ ਪਿਆ ਉਸਕੋ ਮਾਫੀ ਮੰਗੀ ਹੈ ਅਥਾ ਕੀ ਅਖੇ ਐ ਆਯਾਲੇ ਖੁਦਾ ਕਹਿੰਦਾ ਖੁਦਾ ਤੇਰੇ ਵਰਗਈ ਹੈ ਤੇਰੇ ਵਰਗਈ ਸਾਡੇ ਗੁਨਾ ਤੇ ਵੀ ਨਹੀਂ ਰਿਝਿਆ ਸਾਡੇ ਗਿਆਨ ਤੇ ਵੀ ਨਹੀਂ ਰਿਝਿਆ ਤੇਰੇ ਭੌਲੇ ਬਾਤ ਰਿਝੇ